ਲੈ ਵੀ ਦੋਸਤੋ, ਤੁਸੀਂ ਦੇਖ ਰਹੇ ਹੋ ਜੋ ਕਿ ਪਿੰਡਾਂ ਦੇ ਵਿਆਹ ਦੇ ਵਿੱਚ ਸਾਰਿਆਂ ਨਾਲੋਂ ਵੱਡਾ ਇਹ ਚੀਜ਼, ਬਹੁਤ ਹੀ ਭਾਈਚਾਰਾ ਬਣਿਆ ਹੁੰਦਾ ਹੈ, ਜਿੱਥੇ ਸਾਰੇ ਵਿਆਹ ਤੋਂ ਪਹਿਲਾਂ ਜਦੋਂ ਹਲਵਾਈ ਆਪਣੇ ਪ੍ਰੋਗਰਾਮ ਮਠਿਆਈ ਬਣਾਉਣ ਲਈ ਪਹੁੰਚਦਾ ਤਾਂ ਘਰੇ, ਤਾਂ ਸਾਰਾ ਲਾਣਾ ਇਕੱਠਾ ਹੋ ਕੇ, ਜਿਨ੍ਹਾਂ ਨਾਲ ਪਿੰਡਾਂ ਦੇ ਵਿੱਚ ਆਪਸ ਵਿੱਚ ਸਹਿਚਾਰ ਹੁੰਦਾ, ਤਾਂ ਆਪਦੇ ਮਿੱਤਰ ਪਿਆਰੇ ਸਾਥੀ ਭੈਣ ਭਰਾ ਪਹੁੰਚਦੇ ਨੇ। ਤੇ ਹੁਣ ਦੁੱਧ ਠੰਡਾ ਕਰਦੇ ਨੇ ਦੇਗਿਆਂ ਦੇ ਵਿੱਚ, ਤੁਸੀਂ ਦੇਖ ਰਹੇ ਹੋ। ਇਸ ਤਰ੍ਹਾਂ ਦੁੱਧ ਨੂੰ ਉਬਾਲਾ ਦਵਾਇਆ ਤੇ ਫਿਰ ਉਸ ਤਰ੍ਹਾਂ ਇਹਨੂੰ ਠੰਡਾ ਕਰ ਰਹੇ ਨੇ ਜੱਗਾਂ ਦੇ ਨਾਲ। ਤੇ ਨਾਲੇ ਗੱਲਾਂ ਬਾਤਾਂ ਕਰਦੇ ਨੇ ਤੇ ਨਾਲੇ ਇਹ ਦੁੱਧ ਠੰਡਾ ਕਰਦੇ ਨੇ। ਸਾਡੇ ਬਜ਼ੁਰਗ ਸਾਹਿਬਾਨ ਪਹੁੰਚੇ ਹੋਏ ਨੇ ਤੇ ਇੱਧਰੋਂ ਵੀ ਚੱਲ ਰਿਹਾ ਪ੍ਰੋਗਰਾਮ। ਇੱਧਰ ਮੰਜੇ ਤੇ ਪਿਆ ਠੰਡੂ, ਖਾ ਕੇ ਰੋਟੀਆਂ ਹੁਣ ਲਿਟ ਗਿਆ ਓਏ। ਨੀਂਦ ਆ ਗਈ।
ਓਏ ਆ ਤਾਂ ਫੜਾ ਦੇ।
ਲੈ ਲਿਆ, ਲਓ ਜੀ। ਹੈਂ? ਐ ਨਾ ਲਿਟ ਬਾਈ ਅਗਲੇ ਦੀ ਕੜਾਹੀ ਤੇ ਐ ਤੂੰ। ਲੈ ਵੀ ਦੋਸਤੋ, ਪਿੰਡਾਂ ਦੇ ਵਿਆਹ ਦੇ ਵਿੱਚ ਇੱਕ ਆਹ ਸਾਰਿਆਂ ਨਾਲੋਂ ਵੱਡੀ ਰੌਣਕ ਹੁੰਦੀ ਹੈ, ਜਿਹੜੀ ਇਹ ਪਹਿਲਾਂ ਦੁੱਧ ਪਾੜ ਕੇ ਫਿਰ ਆਹ ਚਮਚਮ ਜਿਹੀ ਬਣਾ ਲਈ, ਫਿਰ ਇਹਨੂੰ ਤਿਆਰ ਕਰਕੇ ਹਲਵਾਈਆਂ ਵੱਲੋਂ ਫਿਰ ਇਹਨੂੰ ਗੋਲ ਕਰਕੇ ਫਿਰ ਸਾਰੇ ਇਕੱਠੇ ਹੋ ਕੇ, ਆਹ ਭਾਈ ਸਾਡਾ ਹਲਵਾਈ ਹੈ, ਇੱਕ ਆਹ ਹੈ ਇੱਧਰ, ਚਪਟ ਮਿਲ ਗਈ, ਇੱਧਰ ਬੈਠੇ ਆ, ਗੋਲ ਬਣਾਉਂਦੇ ਨੇ। ਫਿਰ ਇਹਨੂੰ ਘਿਓ ਦੇ ਵਿੱਚ ਤਲਾਂਗੇ, ਫਿਰ ਇਹਨੂੰ ਮਿੱਠੇ ਦੇ ਵਿੱਚ ਤਲਾਂਗੇ। ਸਭ ਨੂੰ ਵਿਆਹ ਦੇ ਵਿੱਚ ਗੁਲਾਬ ਜਾਮਣ, ਗੁਲਾਬ ਜਾਮਣ ਤੇ ਰਸਗੁੱਲਾ ਹੈ?
ਰਸਗੁੱਲਾ।
ਗੁਲਾਬ ਜਾਮਣ ਹੋਰ ਹੁੰਦੀ ਉਹ ਤਾਂ। ਉਹ ਖੋਏ ਦੀ।
ਉਹ ਫੇਰ ਬਣਾਵਾਂਗੇ। ਗੁਲਾਬ ਜਾਮਣ ਕਾਲੀ ਆ ਯਾਰ। ਥੋੜੇ ਚਿਰ ਬਾਅਦ।
ਹਾਂ, ਉਹ ਤੁਹਾਨੂੰ ਅਗਲੇ ਉਹ ਚ ਦਿਖਾਵਾਂਗੇ। ਤੇ ਹੁਣ ਇਹ ਰਸਗੁੱਲੇ ਤਿਆਰ ਹੋ ਰਹੇ ਨੇ ਤੇ ਅਗਲੇ ਭਾਗ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਗੁਲਾਬ ਜਾਮਣ।
ਗੁਲਾਬ ਜਾਮਣ ਕਾਲੀ।
ਜੇ ਵੀਡੀਓ ਸਾਡੀ ਵਧੀਆ ਲੱਗਦੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਦੇ ਰਹੋ, ਕਮੈਂਟਾਂ ਦੇ ਵਿੱਚ ਵੀ ਸਾਨੂੰ ਜਾਣਕਾਰੀ ਦਿੰਦੇ ਰਹੋ। ਹਾਂ, ਧੰਨਵਾਦ ਵੀ ਦੋਸਤੋ।
ਅਸੀਂ ਕਦੋਂ ਦੇ ਕਹਿਣ ਲੱਗ ਰਹੇ, ਬੀਅਰ ਦੇ ਡੱਬੇ ਲਿਆ ਕੇ ਰੱਖੀਂ ਭਾਈ, ਬੀਅਰ ਦੇ।
ਇਹ ਵੀ ਭਰ ਕੇ ਟਰਾਲੀਆਂ ਤੇ ਕੈਂਟਰ ਆ ਗਿਆ ਸਮਾਨ ਮੁੰਡੇ ਦੇ ਵਿਆਹ ਦਾ। ਲਾਹਾਂਗੇ ਇਹਨੂੰ ਸਮਾਨ ਨੂੰ ਆਪਾਂ ਹੁਣ ਤੇ ਕਰਨਗੇ ਜਿਹੜਾ ਕੋਈ।